ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਤੇ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਜਾਂ ਫਿਰ ਖਰੀਦੋ ਫਰੋਖਤ ਕਰਦੇ ਨੇ। ਇੱਦਾਂ ਦਾ ਹੀ ਇੱਕ ਮਾਮਲਾ ਗੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਸ਼ਾ ਲੈਣ ਆਈ ਮਹਿਲਾ ਨੂੰ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ। ਇਸ ਦੌਰਾਨ ਇਲਾਕਾ ਨਿਵਾਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਮਹਿਲਾ ਤੇ ਉਕਤ ਵਿਅਕਤੀ ਦੋਵਾਂ ਨੂੰ ਕਾਬੂ ਕਰ ਲਿਆ ਗਿਆ ਹੈ। ਮਹਿਲਾ ਨੇ ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਸੀ। ਨਗਰ ਨਿਗਮ ਕਰਮੀ ਰਜਿੰਦਰ ਕੁਮਾਰ ਨੇ ਦੱਸਿਆ ਹੈ ਕਿ ਇਲਾਕਾ ਨਿਵਾਸੀਆਂ ਦੇ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪਿਛਲੇ 4 ਦਿਨਾਂ ਤੋਂ ਮਹਿਲਾ ਪਾਰਕ ਦੇ ਵਿੱਚ ਘੁੰਮਦੀ ਹੋਈ ਨਜ਼ਰ ਆਈ ਹੈ। ਇਸ ਦੌਰਾਨ ਰਾਤ ਤੋਂ ਪਹਿਲਾਂ ਵੀ ਮਹਿਲਾ ਦੇ ਵੱਲੋਂ ਪਾਰਕ ਦੇ ਵਿੱਚ ਕੁਝ ਗਲਤ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਇਸ ਦੌਰਾਨ ਜਦੋਂ ਮਹਿਲਾ ਦੁਬਾਰਾ ਆਈ ਤਾਂ ਉਸ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਇਲਾਕਾ ਨਿਵਾਸੀ ਇਕੱਠੇ ਹੋ ਗਏ। ਜਦੋਂ ਉਸ ਤੋਂ ਸਖਤੀ ਦੇ ਨਾਲ ਪੁੱਛਤਾਛ ਕੀਤੀ ਗਈ ਤਾਂ ਪਤਾ ਚੱਲਿਆ ਕਿ ਉਕਤ ਮਹਿਲਾ ਨਸ਼ਾ ਲੈਣ ਦੇ ਲਈ ਪਹੁੰਚੀ ਸੀ। ਦੱਸ ਦਈਏ ਕਿ ਇੱਕ ਪਾਸੇ ਪੰਜਾਬ ਸਰਕਾਰ ਦੀ ਕਾਰਵਾਈ, ਦੂਜੇ ਪਾਸੇ ਅਜਿਹੀਆਂ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੇ ਦੇਖ ਹੀ ਸਕਦੇ ਹੋ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣਦੇ ਹੋਏ ਨਜ਼ਰ ਆ ਰਹੇ ਨੇ।
ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ? ਨਹੀਂ ਆਉਂਦੀਆਂ ਕੁੜੀਆਂ?
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਕੁੜੀ ਆਉਂਦੀ ਹੈ? ਆਪਣੇ ਮੁੰਡੇ ਨੂੰ ਪੁੱਛੋ।
ਆਪਾਂ ਬੜੇ ਸਾਹਮਣੇ ਕਿੱਥੇ ਆ?
ਕਦੇ ਘਰ ਆਉਂਦੀ, ਤਾਂ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਦੇ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ 100 ਜਣਾ ਖੜਾ ਹੈ, ਹੋਰ ਨਹੀਂ ਕਿਸੇ ਦਾ ਨਾਂ ਲੈ ਲਿਆ।
ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ।
ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸ਼ਾ।
ਕੀ ਗੱਲ ਹੋਈ ਸੀਗੀ ਜੀ ਅੱਜ ਤੁਹਾਡੇ ਮਹੱਲੇ ਦੇ ਵਿੱਚ?
ਗੱਲ ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ। ਉਹਨਾਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ। ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੀ, ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਿਤਾਓ। ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ? ਉਹਨਾਂ ਨੇ ਸਾਨੂੰ ਕਿਹਾ ਆ ਕਿ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ। ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਉਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜਾ ਵੇਚਦੇ ਆ ਉਹਨਾਂ ਨੂੰ ਫੜੋ। ਇਸ ਕਰਕੇ ਅਸੀਂ ਇਹਨੂੰ ਛਡਾ
ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ ਪੁਲਿਸ ਨੂੰ?
ਮਹੱਲੇ ਚੋਂ ਤਾਂ ਬਹੁਤ ਜਣੇ ਵੇਚ ਰਹੇ ਆ। ਉਹ ਤੇ ਪੁਲਿਸ ਦਾ ਕੰਮ ਆ। ਇਨਕੁਆਇਰੀ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਥੋੜ੍ਹਾ ਕਰ ਸਕਦੇ ਹਾਂ।
ਪੁਲਿਸ ਵੱਲੋਂ ਕਿਹਾ
ਹੁਣ ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ ਆ।
ਤੁਸੀਂ ਥਾਣੇ ਦੇ ਵਿੱਚ ਆਏ ਹੋ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ, ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉੱਦਾਂ ਹੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ। ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ, ਕੌਣ ਖਾਂਦਾ, ਕੌਣ ਕੀ ਕਰਦਾ ਆ।
ਹਾਂਜੀ ਸਰ, ਆ ਜਿਹੜੀ ਲੜਕੀ ਨੂੰ ਲੈ ਕੇ ਆਏ ਸੀਗੇ ਤੁਸੀਂ ਥਾਣੇ, ਕੀ ਮਾਮਲਾ ਹੈ?
ਮਾਮਲਾ ਆਪਣੇ ਇੱਥੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੀ ਦੇ ਵਿੱਚ। ਉੱਥੇ ਮਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ। ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ। ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ। ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ ਤੇ ਚੈੱਕ ਕੀਤਾ। ਇਹਦੇ ਕੋਲ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ। ਤੇ ਮਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ, ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲ ਕੋਈ ਚੀਜ਼ ਮਿਲੀ ਨਹੀਂ।
ਸਰ, ਪਤਾ ਲੱਗਿਆ ਸੀ ਮਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ ਉਹ?
ਕੁਝ ਨਾਂ ਦੱਸਿਆ ਕੁਝ ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ। ਜੇ ਉਹਨਾਂ ਜਿਹੜੇ ਜੋ ਕਾਲ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ। ਉਹ ਜੇ ਭੱਜੇ ਜਿਹੜੇ ਨਾਂ ਦੱਸੇ, ਬਾਕੀ ਸਵੇਰੇ ਹੋਊਗਾ ਜੋ ਵੀ ਹੈ ਆਪਣੇ ਐਸਐਚਓ ਸਾਹਿਬ ਦੇ ਧਿਆਨ ਚ ਸੀਨੀਅਰ ਅਫਸਰਾਂ ਲਿਆਵਾਂਗੇ।
ਠੀਕ ਹੈ ਜੀ। ਕੀ ਨਾਮ ਹੈ ਸਰ?
ਕਿਹਦਾ ਜੀ?
ਤੁਹਾਡਾ?
ਮੇਰਾ ਐਸਏ ਬਲਵਿੰਦਰ ਪਾਲ।
ਥਾਣਾ ਜੀ?
Division number 7, commissionerate Jalandhar.
ਠੀਕ ਹੈ, ਸ਼ੁਕਰੀਆ।
Bureau report, on point.